ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਸਵਾਗਤ ਹੈ ਆਪਣੇ YouTube channel Pind di life ਤੇ। ਅੱਜ ਆਪਾਂ ਦਿਖਾ ਰਹੇ ਹਾਂ ਕਿ ਸਮੇਂ ਦੇ ਨਾਲ ਕੀ ਕੁਛ ਬਦਲਿਆ, ਕਿਉਂਕਿ ਸਮੇਂ ਦੀ ਮੰਗ ਆ ਕਿ ਆਪਾਂ ਨੂੰ ਬਦਲਣਾ ਹੀ ਪੈਂਦਾ। ਅੱਜ ਮੈਂ ਰਸਤੇ 'ਚ ਜਾ ਰਿਹਾ ਸੀ ਤੇ ਮੈਨੂੰ ਇੱਕ ਥਾਂ ਤੇ ਇੱਕ ਕਿਸਾਨ ਬੌਲਦਾਂ ਨਾਲ ਸੁਹਾਗਾ ਮਾਰਦਾ ਹੋਇਆ ਦਿਸਿਆ ਤੇ ਮੇਰੇ ਆਪ ਮੁਹਾਰੇ ਕਦਮ ਜਿਹੜੇ ਸੀ ਇਸ ਕਿਸਾਨ ਵੱਲੋਂ ਚਲੇ ਗਏ। ਜਾ ਕੇ ਦੇਖਿਆ ਕਿ ਕਿੰਨਾ ਸ਼ਾਂਤ ਸੁਭਾਅ ਦੇ ਨਾਲ ਖੇਤੀਬਾੜੀ ਨੂੰ ਆਪਣੇ ਵਿਰਾਸਤੀ ਢੰਗ ਦੇ ਨਾਲ ਤੋਰ ਰਿਹਾ। ਇਹ ਇੱਕ ਇਹ ਚੀਜ਼ ਹੋ ਜਾਂਦੀ ਹੈ ਕਿ ਆਪਾਂ ਦੇਖਦੇ ਹਾਂ ਕਿ ਹੁਣ ਕਿੰਨਾ ਮਾਡਲ ਜ਼ਮਾਨਾ ਆ ਗਿਆ, ਕਿੰਨੀਆਂ ਵੱਡੀਆਂ ਮਸ਼ੀਨਰੀਆਂ ਆ ਗਈਆਂ, ਕਿੰਨੇ ਵੱਡੇ ਟਰੈਕਟਰ ਆ ਗਏ, ਪਰ ਕਈ ਕਿਸਾਨ ਜਿਹੜੇ ਆ ਹੱਲੇ ਵੀ ਆਪਣੀ ਜਿਹੜੀ ਵਿਰਾਸਤੀ ਖੇਤੀ ਕਰ ਰਹੇ ਆ, ਜਿੱਦਾਂ ਬੌਲਦਾਂ ਨਾਲ ਖੇਤੀ ਕਰਨੀ। ਇਸ ਖੇਤੀ ਦੇ ਵਿੱਚ ਕਹਿ ਦਈਏ ਜਿਹੜਾ ਇਨਸਾਨ ਦਾ ਸਰੀਰ ਸੀ ਉਹ ਵੀ ਰਿਸ਼ਟ ਪੁਸ਼ਟ ਰਹਿੰਦਾ ਸੀ, ਕਿਉਂਕਿ ਜਦੋਂ ਹਲ ਵਾਹੁਣਾ, ਸੁਹਾਗੇ ਮਾਰਨੇ, ਹੋਰ ਕੰਮ ਕਰਨੇ ਤੇ ਪਤਾ ਨਹੀਂ ਕਿੰਨੇ ਕਿਲੋਮੀਟਰ ਇਨਸਾਨ ਕੋਲੋਂ ਤੁਰਿਆ ਜਾਂਦਾ ਸੀਗਾ ਤੇ ਜਿਹਦੇ ਨਾਲ ਉਹਦਾ ਸਰੀਰ ਵੀ ਰਿਸ਼ਟ ਪੁਸ਼ਟ ਰਹਿੰਦਾ ਸੀ ਤੇ ਇਹ ਇੱਕ ਵਧੀਆ ਕਮਾਈ ਦਾ ਸਾਧਨ ਸੀ। ਹੁਣ ਪਰ ਦੇਖੀਏ ਤੇ ਜਿਹੜਾ ਸਮਾਂ ਬਦਲਿਆ, ਬੌਲਦਾਂ ਦੀ ਥਾਂ ਟਰੈਕਟਰਾਂ ਨੇ ਲੈ ਲਈ। ਅੱਜ ਕੱਲ੍ਹ ਆਮ ਆਪਾਂ ਦੇਖਦੇ ਹਾਂ ਸੜਕਾਂ ਤੇ, ਰਾਹਾਂ ਤੇ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਨੇ ਤੇ ਅੱਜ ਕੱਲ੍ਹ ਦੇ ਜਿਹੜੇ ਜਵਾਕ ਆ, ਜਿਹੜੇ ਅੱਜ ਕੱਲ੍ਹ ਦੀ ਨੌਜਵਾਨੀ ਆ, ਉਹ ਖੇਤੀ ਤਾਂ ਕਰਦੀ ਆ, ਪਰ ਉਹਦੇ ਨਾਲ ਬਹੁਤ ਜ਼ਿਆਦਾ ਜਿੱਦਾਂ ਟਰੈਕਟਰਾਂ ਤੇ ਪੈਸੇ ਲਾ ਕੇ ਵੀ ਆਪਣੇ ਆਪ ਨੂੰ ਕਰਜ਼ੇ ਵੱਲ ਧੱਕ ਰਹੀ ਹੈ। ਇਹ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ। ਜਿਹੜੇ ਸੰਦ ਆਪਾਂ ਨੂੰ ਖੇਤੀ ਲਈ ਦਿੱਤੇ ਨੇ, ਆਪਾਂ ਖੇਤੀ ਲਈ ਵਰਤਣਾ ਚਾਹੀਦਾ। ਤੇ ਇਹ ਦੇਖ ਕੇ ਬੜੇ ਮਨ ਨੂੰ ਖੁਸ਼ੀ ਹੋਈ ਕਿ ਹੱਲੇ ਵੀ ਕਿਤੇ ਨਾ ਕਿਤੇ ਆਹ ਚੀਜ਼ ਦੇਖਣ ਨੂੰ ਮਿਲਦੀ ਆ, ਜਿਹਨੂੰ ਆਪਾਂ ਵਿਰਾਸਤੀ ਖੇਤੀ ਕਹਿੰਦੇ ਸੀਗੇ। ਇਹ ਆਪਣੇ ਪੇਂਡੂ ਇੱਕ ਸੱਭਿਆਚਾਰ ਆ। ਉਹਦੇ ਨਾਲ ਹੁਣ ਜੇ ਆਪਾਂ ਇਹਦਾ ਬਦਲ ਦੇਖੀਏ ਤੇ ਟਰੈਕਟਰ ਵੱਡੇ ਆ ਗਏ, ਕਿਉਂਕਿ ਲੋੜ ਵੀ ਆ, ਪਰ ਹਾਂ ਜਿੱਥੇ ਲੋੜ ਆ ਉੱਥੇ ਜ਼ਰੂਰ ਵਰਤੋ, ਨਾ ਕਿ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਐਵੇਂ ਰੌਲਾ ਪਾਉਣਾ, ਉਹ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਅੱਜ ਕੱਲ੍ਹ ਜਿੱਦਾਂ ਟਰੈਕਟਰਾਂ ਦੇ ਨਾਲ ਵੱਡੀਆਂ ਤਵੀਆਂ, ਵੱਡੇ ਹਲ ਲੋੜ ਆ ਸਮੇਂ ਦੀ, ਕਿਉਂਕਿ ਜਦੋਂ ਆਪਾਂ ਜ਼ਿਆਦਾ ਹਾਈ ਸਕੇਲ ਪੱਧਰ ਤੇ ਖੇਤੀ ਕਰਨੀ ਆ ਤੇ ਆਪਾਂ ਨੂੰ ਹਾਈ ਸਕੇਲ ਜਿਹੜੇ ਸਾਧਨ ਵੀ ਉਹ ਅਪਣਾਉਣੇ ਪੈਣਗੇ। ਸੋ ਇਹ ਵੀ ਇੱਕ ਬਦਲ ਆ ਜਿਹੜਾ ਖੇਤੀ ਦਾ ਬਦਲ ਬੌਲਦਾਂ ਤੋਂ ਇਹ ਟਰੈਕਟਰਾਂ ਤੱਕ ਪਹੁੰਚ ਗਿਆ ਤੇ ਅੱਜ ਜਿਹੜੀ ਆ ਮਣਾਂ ਮੂੰਹੀਂ ਫਸਲ ਆ ਉਹ ਕਿਸਾਨ ਪੈਦਾ ਕਰ ਰਿਹਾ ਤੇ ਜਗਤ ਦਾ ਢਿੱਡ ਭਰ ਰਿਹਾ।
ਲੱਗਦੀ ਹੈ ਸਹੀ ਹੈ ਤਵੀਆਂ।
ਉਸ ਤੋਂ ਬਾਅਦ ਦੂਜਾ ਬਦਲ ਆਪਾਂ ਦੇਖਦੇ ਹਾਂ, ਇਹ ਵੀ ਇੱਕ ਬਦਲ ਆ। ਇਹ ਪਹਿਲਾਂ ਜਿਸ ਵੇਲੇ ਆਪਾਂ ਆਮ ਦੇਖਦੇ ਹੁੰਦੇ ਸੀ ਦਰੱਖਤਾਂ ਦੀਆਂ ਟਾਹਣੀਆਂ ਤੇ ਹੋਰ ਵੀ ਬਿਜੜਿਆਂ ਨੇ ਆਲ੍ਹਣੇ ਬਣਾਉਣੇ, ਬਹੁਤ ਹੀ ਸ਼ਿੱਦਤ ਦੇ ਨਾਲ ਆਲ੍ਹਣਾ ਬਣਾਉਣਾ, ਜਿਸ ਤਰ੍ਹਾਂ ਕੋਈ ਆਰਕੀਟੈਕਟਰ ਆਪਣੇ ਮਿਸਤਰੀਆਂ ਨੂੰ, ਆਪਣੇ ਠੇਕੇਦਾਰਾਂ ਨੂੰ ਦੱਸ ਰਿਹਾ ਹੁੰਦਾ ਸੀਗਾ ਵੀ ਇੱਦਾਂ ਇੱਦਾਂ ਕਰਨੀ ਆ। ਪਰ ਇਹ ਵੀ ਇਸੇ ਤਰ੍ਹਾਂ ਹੀ ਜਿੱਦਾਂ ਆਰਕੀਟੈਕਟਰ ਵੱਡੇ ਮਾਲ ਬਣਾਉਂਦੇ ਨੇ, ਵੱਡੇ ਟਾਵਰ ਬਣਦੇ ਨੇ, ਇਸੇ ਤਰ੍ਹਾਂ ਜਿਹੜਾ ਬਿਜੜਾ ਜਾਂ ਚਿੜੀਆਂ ਸੀਗੀਆਂ, ਇਹ ਵੀ ਆਪਣੇ ਆਲ੍ਹਣੇ ਜਿਹੜੇ ਬੜੇ ਤਰਤੀਬ ਦੇ ਨਾਲ ਬਣਾਉਂਦੇ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹਨਾਂ ਨੇ ਆਂਡੇ ਦੇਣੇ ਆ, ਉਹ ਤੋਂ ਬੱਚੇ ਪੈਦਾ ਹੋਣੇ ਆ, ਉਹ ਤੋਂ ਗਾਹਾਂ ਇਹਨਾਂ ਦਾ ਜਿਹੜਾ ਪਰਿਵਾਰ ਵਧਣਾ, ਉਹਦੇ ਲਈ ਇਹ ਜ਼ਰੂਰੀ ਹੈ ਕਿ ਕਿਉਂ ਨਾ ਆਪਾਂ ਆਪਣੇ ਪਰਿਵਾਰ ਦੇ ਰਹਿਣ ਦੇ ਲਈ ਕਿਤੇ ਨਾ ਕਿਤੇ ਇਹਨਾਂ ਦਾ ਟਿਕਾਣਾ ਬਣਾਈਏ। ਸੋ ਇਹਨਾਂ ਦੀ ਜ਼ਿੰਦਗੀ ਹੁੰਦੀ ਸੀ ਇਹ ਬਿਜੜਿਆਂ ਦੀ, ਪਰ ਇਹਨਾਂ ਨੂੰ ਪਤਾ ਸੀ ਅਸੀਂ ਆਪਣੇ ਬੱਚਿਆਂ ਲਈ ਬਣਾ ਰਹੇ ਹਾਂ, ਪਰ ਬੱਚਿਆਂ ਨੇ ਸਾਨੂੰ ਦੇਣਾ ਕੱਖ ਨਹੀਂ। ਪਰ ਇਹ ਵੀ ਸਮਾਂ ਫਿਰ ਬਦਲਿਆ ਕਿ ਜਿਹੜੇ ਮਕਾਨ ਸੀ ਕੱਚਿਆਂ ਤੋਂ ਪੱਕੇ ਆ ਗਏ। ਇਹ ਜਿਹੜੀਆਂ ਚਿੜੀਆਂ ਆਪਾਂ ਦੇਖਦੇ ਹਾਂ, ਪਹਿਲਾਂ ਜਦੋਂ ਹੁੰਦੇ ਸੀਗੇ ਮਕਾਨ, ਖੁੱਲ੍ਹੇ ਮਕਾਨ ਹੋਣੇ, ਬਾਲਿਆਂ ਵਾਲੀਆਂ ਛੱਤਾਂ ਹੋਣੀਆਂ, ਖੁੱਲ੍ਹੇ ਦਰਵਾਜ਼ੇ ਹੋਣੇ ਅਤੇ ਚਿੜੀਆਂ ਨੇ ਜਿਹੜਾ ਆਪਣਾ ਰੈਣ ਬਸੇਰਾ ਬਾਲਿਆਂ ਦੀਆਂ ਛੱਤਾਂ ਵਿੱਚ ਤੇ ਜਾਂ ਹੋਰ ਥਾਵਾਂ 'ਤੇ ਟਿਕਾਣਿਆਂ 'ਤੇ ਬਣਾ ਲੈਣਾ, ਉੱਥੇ ਆਪਣੇ ਆਂਡੇ ਦੇਣੇ ਤਾਂ ਫਿਰ ਅਗਾਂਹ ਪਰਿਵਾਰ ਵਧਣਾ। ਪਰ ਹੁਣ ਹਰੇਕ ਘਰ ਦੇ ਬੂਹੇ ਬੰਦ ਹੋ ਗਏ, ਜਾਲੀਆਂ ਲੱਗ ਗਈਆਂ, ਹਰੇਕ ਦੇ ਲੈਂਟਰ ਪੈ ਗਿਆ ਅਤੇ ਇਹਨਾਂ ਦਾ ਵੀ ਰੈਣ ਬਸੇਰੇ ਮੁੱਕ ਗਏ। ਪਰ ਇਹ ਮੈਂ ਖੁਦ ਆਪਣੇ ਘਰ ਦੇ ਵਿੱਚ ਇਹ ਜਿਹੜਾ ਇਹਨਾਂ ਦਾ ਇੱਕ ਨਕਲੀ ਰੈਣ ਬਸੇਰਾ ਲਿਆ ਕੇ ਟੰਗੇ ਹੋਏ ਨੇ ਆਲ੍ਹਣੇ, ਜਿਹਦੇ ਵਿੱਚ ਇਹ ਚਿੜੀਆਂ ਹਰ ਸਾਲ ਇਹਦੇ ਵਿੱਚ ਹਮੇਸ਼ਾ ਹੀ ਰਹਿੰਦੀਆਂ, ਆਪਣੇ ਆਂਡੇ ਦਿੰਦੀਆਂ, ਬੱਚੇ ਪੈਦਾ ਕਰਦੀਆਂ ਅਤੇ ਪਰਿਵਾਰ ਨੂੰ ਵਧਾਉਂਦੀਆਂ ਅਤੇ ਮਨ ਨੂੰ ਵੀ ਸ਼ਾਂਤੀ ਹੁੰਦੀ ਆ ਕਿ ਆਪਾਂ ਕੁਦਰਤ ਲਈ ਕੁਛ ਨਾ ਕੁਛ ਜ਼ਰੂਰ ਕਰ ਰਹੇ ਹਾਂ। ਅਤੇ ਮੇਰੀ ਬੇਨਤੀ ਹੈ ਕਿ ਜ਼ਰੂਰ ਜਾਨਵਰਾਂ ਲਈ, ਪੰਛੀਆਂ ਲਈ ਕੁਛ ਨਾ ਕੁਛ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਜਿਹੜੀਆਂ ਜਾਤੀਆਂ ਜਿਹੜੀਆਂ ਇਹ ਗਵਾਚ ਰਹੀਆਂ ਆਮ, ਇਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ ਅਤੇ ਪਾਣੀ ਭਰ ਕੇ ਰੱਖੀਏ ਤਾਂ ਜੋ ਜਾਨਵਰਾਂ ਅਤੇ ਪੰਛੀ ਪਾਣੀ ਪੀ ਸਕਣ। ਅਤੇ ਇਹ ਵੀ ਇੱਕ ਬਦਲ ਆ ਕਿ ਕਿਹੜਾ ਅਸਲੀ ਆਲ੍ਹਣੇ ਤੋਂ ਨਕਲੀ ਆਲ੍ਹਣੇ 'ਤੇ ਕਿੱਦਾਂ ਜਿਹੜਾ ਸਮੇਂ ਨੇ ਕਰਵਟ ਬਦਲੀ ਅਤੇ ਇਹ ਚੇਂਜਿੰਗ ਆਈ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਇੱਦੋਂ ਅਗਲੇ ਰੰਗ ਨਾਲ ਦਿਖਾਲਦੇ ਹਾਂ। ਇਹ ਵੀ ਇੱਕ ਬਦਲ ਆ, ਇਹ ਹੈਗਾ ਪਾਣੀ ਦਾ ਬਦਲ। ਪਹਿਲਾਂ ਕਹਿੰਦੇ ਜਿਹੜਾ ਪਾਣੀ ਹੁੰਦਾ ਸੀ ਖੂਹਾਂ ਤੋਂ ਲੱਜਾਂ ਨਾਲ ਲੈ ਕੇ ਆਉਣਾ ਬਾਲਟੀਆਂ ਨਾਲ, ਫਿਰ ਉਹਦਾ ਪੀਣਾ। ਉਸ ਤੋਂ ਬਾਅਦ ਖੂਹਾਂ ਤੋਂ, ਲੱਜਾਂ ਤੋਂ, ਬਾਲਟੀਆਂ ਤੋਂ ਬਾਅਦ ਜਿਹੜੀ ਆ ਥਾਂ ਲੈ ਲਈ ਨਲਕਿਆਂ ਨੇ, ਅਤੇ ਹੁਣ ਨਲਕੇ ਵੀ ਬੰਦ ਹੋਣ ਦੇ ਕਗਾਰ 'ਤੇ ਆ, ਅਤੇ ਇਹ ਵੀ ਇੱਕ ਬਦਲ ਆ। ਦੂਜੇ ਪਾਸੇ ਖੇਤੀ ਦੇ ਵਿੱਚ ਜੇ ਆਪਾਂ ਝਾਤ ਮਾਰੀਏ ਕਿ ਪਹਿਲਾਂ ਜਿਹੜਾ ਹੁੰਦਾ ਸੀਗਾ ਪਾਣੀ, ਉਹ ਖੂਹਾਂ ਤੋਂ ਲਾਇਆ ਜਾਂਦਾ ਸੀਗਾ। ਸਵੇਰੇ ਤੜਕੇ ਕਿਸਾਨਾਂ ਨੇ ਉੱਠ ਕੇ ਖੇਤਾਂ ਨੂੰ ਜਾਣਾ, ਖੂਹ ਜੋੜਨਾ, ਬਲਦਾਂ ਦੀਆਂ ਟੱਲੀਆਂ ਨੇ ਟਣਕਾਣ ਪਾਉਣੀ ਅਤੇ ਜਿਹੜਾ ਖੂਹ ਦੇ ਉੱਤੇ ਕੁੱਤਾ ਲੱਗਾ ਹੁੰਦਾ ਸੀ, ਟਿਕ ਟਿਕ ਦੀ ਆਵਾਜ਼ ਆਉਣੀ ਅਤੇ ਸਾਰੇ ਸੰਸਾਰ ਵਿੱਚ ਸਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਅੱਜ ਫਲਾਨਿਆਂ ਦਾ ਖੂਹ ਚੱਲਦਾ। ਉਸ ਦਾ ਬਦਲ ਆਇਆ ਕਿ ਇਹ ਖੂਹਾਂ ਦਾ ਹੁਣ ਜਿਹੜਾ ਥਾਂ ਆ, ਉਹ ਮੋਟਰਾਂ ਨੇ ਲੈ ਲਈ। ਮੋਟਰਾਂ ਵੀ ਉਹ ਜਿਹੜੀਆਂ ਆਪਣੇ ਆਪ ਚੱਲਦੀਆਂ ਅਤੇ ਜਿਹੜਾ ਮਹਾਂ ਮੁਨੀ ਪਾਣੀ ਆ ਬਾਹਰ ਕੱਢ ਰਹੀਆਂ। ਸੋ ਇਹਦੇ ਨਾਲ ਮੈਂ ਬਲੌਗ ਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।